ਆਲਾ ਬਸ ਇਹ ਤੇਜੀ 4 ਵਜੇ 4 4:30 ਵਜੇ ਅੱਗ ਨਤੀਜ ਤੇ ਕਾਦੀ ਦੁਕਾਨਗਾਦੀ ਹੈ ਰੋਟੀ ਦੀ ਦੁਕਾਨ ਦੀ ਇਹ ਵੀ ਤੇ ਸਰਿਆ ਜੋ ਇਨਵੈਟਰ ਸਰਿਆ ਜੋ ਬੈਟਰਾ ਕੈਂਡੀ ਹੋਰ ਉਤੇ ਪੱਕੇ ਬੁਖਰੀ ਨਾਲ ਟੀਨਾ ਟੋਨਾ ਦਾ ਰੋਟੀ ਅੰਦਰ ਹੈ ਅਦਰ ਸਾਰਾ ਮਾਸੂਨ ਬਾਹਰ ਲਾ ਜ਼ਰਾ ਟੇਬਲ ਟੋਕਲ ਸਾਰਾ ਕੁਝ ਕਰੇ ਰੂ ਸਾਰਾ ਕੁਝ ਆਖ ਲੱਗ ਤੇ ਵੀ 1 ਲੱਖ ਰੁਪਏ ਦਾ ਗਾਸ ਕੋਲ ਇਦੇ ਸਬੰਧ ਚ ਪੁਲਿਸ ਨੂੰ ਤੋਂ ਸੂਤਰ ਦਿੱਤਾ ਹਾਂਜੀ ਵੀਜੀ ਦੇਖ ਆਏ ਰਿਪੋਰਟਾ ਮੋਕਾ ਵੇਖਿਆ ਨੂੰ ਹਾਂਜੀ ਵੇਖਿਆ ਸੀ ਕੀ ਮੰਕਰ ਦੇ ਪ੍ਰਸ਼ਾਸਨ ਇਹ ਕਹਿੰਦੇ ਵੀ ਆਹੋ 23 ਜਨਮ ਸਾਭ ਤੋਂ ਆਇਆ ਜਾਏ ਹੋਰ ਜੀ ਜੇ ਰੋ ਆਉਂਦਾ ਉਹਦੋ ਇਹ ਕਹਿ ਦਿੰਦਾ ਮੈਂ ਅੱਗ ਲਾ ਦੇਣੀ ਹੈ ਦੂਜੇ ਤੀਜੇ ਜਨਮ ਕੋਈ ਵੀ ਗੱਲ ਕਰੇ ਇੱਥੇ ਕਟਿੰਗ ਵਾਲੀ ਦੁਕਾਨ ਤੇ ਬੈੰਦਾ ਵਾ ਤਾਂ ਕਹਿ ਦਿੰਦਾ ਮੈਂ ਕਰੇ ਕੋਈ ਵੀ ਗੱਲ ਕਰਦੀ ਹੈ ਤੂੰ ਯਾਰ ਤੇ ਕੀਤਾ ਉਹ ਜੇ ਮੈਂ ਅੱਗ ਲਾ ਦੇਣੀ ਮੈਂ ਅੱਗ ਲਾ ਦੇਣਾ ਨਹੀਂ ਵੀ ਜਾੜੀ ਖਲੀ ਆ ਜੇ ਮੰਨ ਲਓ ਜਿਸ ਤਰ੍ਹਾਂ ਹੁਣ ਹਵਾ ਚੱਲ ਰਹੀ ਆ ਨਾਰਗ ਖੜਾਇਆ ਹੋਰ ਵੱਡਾ ਨੁਕਸਾਨ ਵੀ ਹੋਣ ਦਾ ਡਰ ਸੀ ਸਰ ਜੀ ਬਿਜਲੀ ਹੈ ਬਿਜਲੀ ਨੂੰ ਆਹ ਵੇਖੋ ਉੱਤੇ ਤਾਰਾਂ ਵਾ ਤਾਰਾਂ ਨੂੰ ਵਾਹ ਵਾ ਅੱਗ ਲੱਗੀ ਆ ਸਰ ਜੀ ਮਾਰਕੀਟ ਸਰਦ ਮੈਂ ਅੱਗ ਦੀ ਗੱਲ ਗਏ ਤਲਵੰਡੀ ਅੱਡਾ ਅਟਾ ਤਲਵੰਡੀ ਰਾਮਾ ਦੀ ਘਟਨਾ ਆ ਤੇ ਭਰਾ ਆਪਣੀ ਦੁਕਾਨ ਬੰਦ ਕਰਕੇ ਰਾਤੀ ਆਪਣੇ ਘਰ ਗਿਆ ਸਵੇਰੇ 6:30 ਵਜੇ ਇਹਨੂੰ ਮੈਸੇਜ ਮਿਲਦਾ ਕਿ ਦੁਕਾਨ ਤੇ ਅੱਗ ਲੱਗ ਗਈ ਆ ਜਦੋਂ ਆਣ ਕੇ ਵੇਖਦਾ ਤੇ ਕਾਫੀ ਨੁਕਸਾਨ ਹੋ ਚੁੱਕਿਆ ਸੀ ਇਹਦਾ ਇਨਵਰਟਰ ਬੈਂਟਰਾ ਇਹਦੀਆਂ ਜੂਸਰ ਮਸ਼ੀਨਾਂ ਜਿਹੜੀਆਂ ਕੈਂਡੀ ਵਗੈਰਾ ਪੱਖੇ ਵੀ ਤੁਸੀਂ ਸਾਰਾ ਨੁਕਸਾਨ ਸਾਨੂੰ ਨਜ਼ਰ ਆ ਰਿਹਾ ਜੇ ਅਸੀਂ ਹਿਸਾਬ ਕਰੀਏ ਮੋਟੀਆਂ-ਮੋਟੀਆਂ ਚੀਜ਼ਾਂ ਦਾ ਤੇ ਲੱਖ ਪਲੱਸ ਜਾਂਦਾ ਆ ਇੱਕ ਬੇਰੁਜ਼ਗਾਰ ਬੰਦਾ ਅੱਜ ਕੰਮ ਧੰਦਾ ਨਹੀਂ ਮਿਲਦਾ ਇਸ ਭਰਾ ਸਾਡੇ ਨੇ ਦੁਕਾਨ ਖੋਲ ਕੇ ਆਪਣੇ ਪ੍ਰਾਪਰ ਦਾ ਰੁਜ਼ਗਾਰ ਚਲਾਉਂਦਿਆਂ ਰੋਟੀ ਚਲਾਉਂਦਿਆਂ ਉਹ ਬੰਦਾ ਆਪਣੇ ਘਰ ਆਪਣੀ ਦੁਕਾਨ ਬੰਦ ਕਰਕੇ RAM ਨਾ ਜਾ ਕੇ ਸੁਤਾ ਉਹਨੂੰ ਪਤਾ ਨਹੀਂ ਲੱਗਦਾ ਕਿਹੜਾ ਬੰਦਾ ਆਣ ਕੇ ਕੋਈ ਛੱਕੀ ਹਾਲਾਤਾਂ ਦੇ ਵਿੱਚ ਆਣ ਕੋਈ ਦੁਕਾਨ ਨੂੰ ਅੱਗ ਲੱਗ ਜਾਂਦੇ ਆ ਮੈਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਖਾਸ ਕਰਕੇ ਡੇਰਾ ਬਾਬਾ ਨਾਨਕ ਤੋਂ ਇਸ ਚੀਜ਼ ਦੀ ਮੰਗ ਕਰਦਾ ਕਿ ਨਰ ਪੱਖ ਜਾਂਚ ਕੀਤੀ ਜਾਵੇ ਤੇ ਜੋ ਵੀ ਇਹਦੇ ਸਮਾਨ ਦੀ ਪਰਭਾਈ ਇਹਨੂੰ ਪੂਰਾ ਪੂਰਾ ਹੱਕ ਮਿਲੇ ਤਾਂ ਕਿ ਆਪਣਾ ਰੋਜ਼ਗਾਰ ਅੱਗੇ ਤੋਂ ਯਾਰੀ ਰੱਖ ਸਕੇ ਇਹ ਇੱਥੋਂ ਦੇ ਅੱਡੇ ਦੇ ਜਿੰਨੇ ਵੀ ਸੀਸੀਟੀਵੀ ਹਨ ਚੋਨਾ ਪ੍ਰਸ਼ਾਸਨ ਚੈੱਕ ਕਰੇ ਦੇਖਿਆ ਜਾਵੇ ਕਿ ਕਿਹੜਾ ਸ਼ਕੀ ਹਾਲਾਤਾਂ ਦੇ ਵਿੱਚ ਬੰਦਾ ਫਿਰਦਾ ਸੀ ਮੇਰੇ ਪੱਖ ਜਾਂਚ ਕੀਤੀ ਜਾਵੇ ਤੇ ਇਹਦੇ ਸਮਾਨ ਦੀ ਪੂਰੀ ਪੂਰੀ ਪਰਭਾਈ ਇਹਨੂੰ ਮਿਲੇ ਕਿਉਂਕਿ ਤਲਵੰਡੀ ਅੱਡੇ ਰਾਮ ਅੱਡਾ ਤਲਵੰਡੀ ਲਾਮਾ ਤੇ ਹੋਰ ਵੀ ਦੁਕਾਨਾਂ ਨੇ ਉੱਪਰ ਬਿਜਲੀ ਦੇ ਤਾਰਾਂ ਜਾ ਰਹੀਆਂ ਨੇ ਜਿਵੇਂ ਕਲਕਦਾ ਸੀਜ਼ਨ ਅੱਗ ਕੀ ਗਿਆ ਜੇ ਇਹ ਹੀ ਅਗਸਤ ਤੋਂ 10 ਦਿਨ ਪਹਿਲੇ ਲੱਗਦੀ ਤਾਂ ਕਰੋੜਾਂ ਦਾ ਨੁਕਸਾਨ ਹੋ ਸਕਦਾ ਸੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਨਾਲ ਦੀਆਂ ਮਾਰਕੀਟ ਦੁਕਾਨਾਂ ਵੀ ਸੜ ਸਕਦੀਆਂ ਸੀ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਸ ਭਰਾ ਦੇ ਨਾਲ ਖੜੀਏ ਇਹਨੂੰ ਹੌਸਲਾ ਬਦਿਏ ਕਿਉਂਕਿ ਅੱਜ ਕੋਈ ਮਾੜੇ ਤੋਂ ਮਾੜਾ ਰੋਜ਼ਗਾਰ ਸ਼ੁਰੂ ਕਰਨਾ ਉਹਦੇ ਵਾਸਤੇ ਸਾਨੂੰ 1 ਲੱਖ 1.5 ਲੱਖ ਰੁਪਏ ਚਾਹੀਦਾ ਲੰਬੇ ਸਮੇਂ ਤੋਂ ਤਲਵੰਡੀ ਤੇ ਅੱਡਾ ਤਲਵੰਡੀ ਰਾਮੇਚ ਦੁਕਾਨ ਕਰਦਾ ਆ ਰਿਹਾ ਆਓ ਰਲ ਕੇ ਅਸੀਂ ਇਸ ਭਰਾ ਦੀ ਮਦਦ ਕਰੀਏ ਤੇ ਮੈਂ ਚਾਹਨਾ ਇਨੂੰ ਪੂਰਾ ਨਿਰਪੱਖ ਜਾਂਚ ਕਰਕੇ ਇਹਦਾ ਹੱਕ ਦਵਾਇਆ ਜਾਵੇ ਕੈਮਰੇ 'ਚ ਇਹ ਕਹਿੰਦੇ ਕਿ ਕਿਸੇ ਸ਼ੱਕੀ ਬੰਦੇ ਨੂੰ ਫਿਰਦਿਆ ਦੇਖਿਆ ਗਿਆ 3.5 ਅੱਗ ਲੱਗਣ ਦੀ ਘਟਨਾ ਦੇ ਦੌਰਾਨ ਮੈਨੂੰ ਚਾਹਨਾ ਕਿ ਨਿਰਪੱਖ ਜਾਂਚ ਕੀਤੀ ਜਾਵੇ ਤੇ ਇਸ ਭਰਾ ਨੂੰ ਇਹਦਾ ਜੋ ਵੀ ਬਣਦਾ ਹੱਕ ਨਵਾਇਆ ਜਾਵੇ ਤਾਂ ਨਰਿੰਦਰ ਸਿੰਘ ਜਿਹੜਾ ਮਾਰਕੀਟ ਇਹਦੇ ਨਾਲ ਮਾਰਕੀਟ ਦੇ ਆ ਹਾਂਜੀ ਤਿੰਨ ਦੁਕਾਨਾਂ ਵਖੋ 6 ਤੇ 4 ਤੇ ਕੋਲ ਮਾਰਕੀਟ ਮੇਰੀ ਇਹਦੀਆਂ ਦੁਕਾਨਾਂ 'ਚ ਅੱਗ ਲੱਗੀ ਨੁਕਸਾਨ ਇਹਦਾ ਜੇ ਕਿੰਨਾ ਹੋਇਆ ਸਾਰਾ ਸਾਡਾ ਨੁਕਸਾਨ ਹੋ ਸਕਦਾ ਸੀ ਹਾਂਜੀ ਤੇ ਅਸੀਂ ਇਹੋ ਮੰਗਦੇ ਆ ਪ੍ਰਸ਼ਾਸਨ ਕੋ ਵੀ ਸਾਨੂੰ ਜੋ ਇਨਸਾਫ ਮਿਲੇ ਇਹਦਾ ਤੇ ਇਹਨੂੰ ਵਿਚਾਰਾਂ ਅਨਸਾਜ ਦਿੱਤਾ ਜਾਵੇ ਲੱਖ ਸਵਾ ਲੱਖ ਦਾ ਸਾ ਸਾਨੂੰ ਨੁਕਸਾਨ ਹੋ ਗਿਆ ਤੇ ਨਾਲ ਸਾਡਾ ਵੀ ਹੋ ਸਕਦਾ ਸੀ ਕਿੰਨੇ ਲੱਖਾਂ ਦਾ ਹੋ ਜਾਣਾ ਸੀ ਇਹਨੂੰ ਇਨਸਾਫ ਦਿੱਤਾ ਜਾਏ ਦੇ ਦੀ ਮਤ ਕੀਤੀ ਜਾਏ ਗਰੀਬ ਬੰਦਾ ਦਿਹਾੜੀਦਾਰ ਬੰਦਾ ਆਪਣਾ ਕੰਮ ਰੋਗਜ਼ਾਰ ਖੋਲਿਆ ਸੀ ਨੇ ਨਿਕਨੇ ਕੇ ਬੱਚੇ ਆ ਇਹਦੇ ਬਾਬਾ ਜੀ ਇੱਕ ਦਰਖਾਸਤ ਆਈ ਸੀ ਸ੍ਰੀ ਤਵਾ ਰਿਕਸ਼ ਕੁਮਾਰ ਰਿਕਸ਼ ਮਸੀ ਉਤਰਪਟ ਮਸੀ ਪਿੰਡ ਤਲਵੰਡੀ ਰਾਮਾ ਤੋਂ ਜਿੰਨਾ ਦੱਸਿਆ ਪਿਆ ਆ ਵੈਰੀਆ ਹੀ ਜਾ ਕੇ ਵੇਖਿਆ ਵਾ ਤੇ ਸਾਡੀ ਦੁਕਾਨ ਜਿਹੜੀ ਆ ਕਰੀਬ ਸਾਡੇ ਕੋਲ ਇਥੇ ਆਏਗੇ ਨੌ ਹੋਏ ਤਕਰੀਬ ਆਏ ਜਿਨ੍ਹਾਂ ਨੇ ਕਿਹਾ ਬੁਲਹਾਰੀ ਦੁਕਾਨ ਦੇ ਰਾਤ ਦੀ ਛੱਦ ਗਈ ਮੌਕੇ ਤੇ ਗਏ ਹਾਂ ਜੀ ਮੌਕੇ ਤੇ ਜਾ ਕੇ ਅਸੀਂ ਵੇਖਿਆ ਜਿਹਦੇ ਹਾਲਾਤ ਸ਼ੱਕੀ ਪਾਏ ਗਏ ਆ ਕਹਿਣ ਮੁਤਾਬਕ ਵੀ ਉਹਨਾਂ ਦੇ ਕਹਿਣ ਮੁਤਾਬਕ ਅਗਲ ਆਈ ਗਈ ਆ ਸਾਡੇ ਕਹਿਣ ਮੌਕੇ ਦਾ ਵੇਖਣਾ ਕਰਕੇ ਹੋ ਸਕਦਾ ਜਾਂ ਪਤੀ ਲੜਾਈ ਵਗੈਰਾ ਕੋਈ ਸ਼ੌਟ ਹੋਈ ਹੋਵੇ ਜਿਹਦੇ ਕਰਕੇ ਆ ਫਿਰ ਵੀ ਜੋ ਵੀ ਸਾਹਮਣੇ ਆਏਗਾ ਉਨੂੰ ਤਵ ਕਾਰਵਾਈ ਕੀਤੀ ਨੁਕਸਾਨ ਜੀ ਇੱਕ ਤੇ ਇਨਵਰਟਰ ਜੀ ਤੇ ਇੱਕ ਟੀਵੀ ਆ ਜੀ ਉਹ ਸੜ ਗਿਆ ਜੀ ਦੋਵੇਂ ਤੇ ਸਰ ਬਾਹਰ ਉਹਨਾਂ ਦਾ ਢਾਂਚਾ ਵਗੈਰਾ ਟੋਟਲੀ ਸੜ ਚੁੱਕਾ ਜੀ ਮੇਰੇ ਪਾਸ ਸੜ ਗਿਆ ਜੀ ਉਹ ਕਹ ਰਹੇ ਲੱਖ ਲੱਖ ਰੁਪਏ ਦਾ ਸਾਡਾ ਲੌਸ ਹੋ ਚੁੱਕਾ ਹੈ ਉਹਨਾਂ ਕਹਿਣ ਮੁਤਾਬਕ ਆ ਹੁਣ ਬਾਕੀ ਫਿਰ ਵੀ ਇੱਕ ਅਜੇ ਕੈਮਰੇ ਚਾ ਕਾਂਡੇ ਆ ਕੈਮਰੇ ਚੁੱਕ ਚੈੱਕ ਕਰਕੇ ਜੋ ਦੀ ਫੋਟੋ ਸਾਹਮਣੇ ਆਉਣਗੀ ਉਹਦੇ ਮੁਤਾਬਕ ਵੇਖ ਪੁੱਛਿਆ ਜਾਊਗਾ ਕੋ ਕੌਣ ਆ ਕੌਣ ਨਹੀਂ ਜੀ ਹੁਣ ਤੱਕ ਜੀ ਉਹ ਨਹੀਂ ਪੂਰਾ ਉਹਦਾ ਦੁਕਾਨ ਤੋਂ ਹੋ ਕੇ ਆਏ ਆ ਵੇਖ ਕੇ ਆਏ ਆ ਹੁਣ ਹਾਲਾਤ ਦੁਕਾਨ ਦੇ ਉਹਦੇ ਮੁਤਾਬਕ ਜੋ ਸਾਹਮਣੇ ਆਏਗਾ ਉਹ ਮੁਤਾਬਕ ਕਾਰਵਾਈ ਕੀਤੀ ਜਾਊਗੀ